ਸੱਜਣੋ, ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਬਾਈ ਧਿਆਨ ਕੋਲੋਂ ਕੱਟੀਆਂ ਤੁਹਾਨੂੰ ਚਾਰ ਲੱਗਿਆ ਨੀਲੀ ਰਾਵੀ ਦੀਆਂ ਦਿਖਾਉਣ। ਇੱਕ ਤਾਂ ਇਹ ਮੰਨ ਲਓ ਬਾਹਲੀ ਕਮਾਲ ਦੀ ਦਿਖਾ ਦਾਂਗੇ, ਮੀਣੀ ਚ ਦਿਖਾ ਦਾਂਗੇ। ਬਾਈ ਕਹਿੰਦਾ ਸਿੰਗ ਵੀ ਹਲਦੇ ਆ, ਦੰਦੋਂ ਵੀ ਖੀਰੀ ਆ, ਟੇਢੇ ਕੱਟ ਚ ਬਹੁਤ ਕਮਾਲ ਦੀ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਕੱਟੀਆਂ ਇਹ ਮੰਨ ਲਓ ਵੀ ਸਾਰੀਆਂ ਮਿਲਣਗੀਆਂ ਤੁਹਾਨੂੰ ਗੋਲ ਹਰੇਕ ਪੱਖ ਤੋਂ। ਤੇ ਆ ਜਾ ਧਿਆਨ ਫਿਰ, ਹੋਰ ਕਿਵੇਂ ਆ?
ਬਹੁਤ ਵਧੀਆ ਜੀ, ਜਮਾ ਓਕੇ ਜੀ।
ਚੜ੍ਹਦੀ ਕਲਾ? ਹੁਣ ਤਾਂ ਵਿਕਦਾ ਮਾਲ ਮਾਰੋ ਮਾਰ।
ਵਧੀਆ ਵਿਕਦਾ ਜੀ ਮਾਲ ਹੁਣ ਆਪਣਾ।
ਠੀਕ ਹੈ ਗੱਲ। ਤੇ ਨੰਬਰ ਬੋਲ ਦਿਓ ਜੀ।
ਨੰਬਰ ਆਪਣਾ 97815 64412,
ਹਾਂਜੀ, 97815 64412।
64412।
ਤੇ ਹਰੇਕ ਵੀਡੀਓ 'ਚ ਇੱਕ ਬੇਨਤੀ ਨਾਲ ਨਾਲ ਹੁੰਦੀ ਆ ਹੜ੍ਹ ਪੀੜਤ ਵਾਲੇ ਸੱਜਣਾ ਵਾਸਤੇ ਵੀ ਆਪਾਂ ਨੇ ਡੀਜ਼ਲ ਤੇਲ ਵਾਲੀ ਸੇਵਾ ਭੇਜਣੀ ਆ। ਜਿੰਨੇ ਕੁ ਭਰਾ ਆਪਾਂ ਨੂੰ ਪਿਆਰ ਕਰਦੇ ਆ, ਜਿੰਨੇ ਕੁ ਵਪਾਰੀ ਵਰਗ ਆਪਣੇ ਨਾਲ ਜੁੜਿਆ, ਵੀ ਸਾਰਿਆਂ ਨੂੰ ਬੇਨਤੀ ਆ ਵੀ ਜਿੰਨਾ ਕੁ ਜੋ ਵੀ ਕਰ ਸਕਦਾ ਧਿਆਨ ਹਨਾ।
ਕਰ ਸਕੇ, ਹਾਂ, ਚਾਹੇ ਕੋਈ ਅਰਦਾਸ ਹੀ ਕਰ ਲੈ ਯਾਰ, ਉਹ ਵੀ ਵੱਡੀ ਗੱਲ ਹੈਗੀ ਹਨਾ।
ਆ ਜਦੋਂ ਠੀਕ ਹੈ ਗੱਲ, ਹਾਂ ਜਦੋਂ ਨਾ ਪਾਣੀ ਕਹਿ ਲਾ ਮੈਂ ਥੱਲੇ ਆ ਗਿਆ, ਉਦੋਂ ਡੀਜ਼ਲ ਵਾਲੀ ਸੇਵਾ ਸਾਰੇ ਭਰਾਵਾਂ ਨੇ ਕਰਨੀ ਆ। ਤੇ ਸ਼ੁਰੂਆਤ ਧਿਆਨ ਫਿਰ ਇਹ ਤੋਂ ਕਰ ਲਈਏ।
ਇਹ ਤੋਂ ਕਰ ਲੈ ਵੀਰੇ।
ਮਾਰ ਦੇ ਲੱਭੀ ਕੈਮਰਾ ਓਏ, ਕਰਾ ਦੇ ਚੈੱਕ, ਐਨ ਕਰਾ ਦੇ ਤਸੱਲੀ, ਟੇਢੇ ਕੱਟ ਤੋਂ ਲਾ ਕੇ ਬਾਡੀ ਤੋਂ ਲਾ ਕੇ ਉਰਲੇ ਬੰਨੇ ਕਰ ਦੇ ਫੇਸ ਬਾਈ।
ਪਹਿਲਾਂ ਖੜੀ ਦੀ ਕੈਮਰਾ ਮਾਰ ਲੱਭੀ ਇਹਦੇ, ਕੱਟ ਟੇਡਾ,
ਤੇ ਇੱਥੋਂ ਸਿੰਗ ਵੀ ਹਿਲਾ ਦੇ, ਇਹ ਵੀ ਹਲਦਾ ਤੇ ਪਰਲਾ ਸਿੰਗ ਵੀ ਹਲਦਾ।
ਆ ਇੱਧਰਲਾ ਵੀ ਹਲਦਾ ਬਾਈ। ਹਾਂ, ਦੋਨੇ ਸਿੰਗਾਂ ਦੀ ਗਾਰੰਟੀ ਹੋਊਗੀ, ਦੋਨੇ ਸਿੰਗ ਹਲਦੇ ਨੇ, ਦੰਦੋਂ ਖੀਰੀ ਹੋਊਗੀ, ਠੀਕ ਆ।
ਹਾਂ ਉਹ ਹਲ ਠੀਕ ਆ ਜੀ।
ਇਹ ਚੀਜ਼ ਦੀ ਆਪਾਂ ਪੂਰੀ ਜ਼ਿੰਮੇਵਾਰੀ ਦੇ ਦਾਂਗੇ।
ਘੁਮਾ ਦਿਓ ਜੀ, ਘੁਮਾ ਦਿਓ, ਘੁਮਾ ਦਿਓ, ਘੁਮਾ ਦਿਓ। ਦੰਦੋਂ ਆ ਗਈ ਖੀਰੀ ਤੇ ਦੋਨੇ ਸਿੰਗ ਹਲਦੇ ਆ। ਤੇ ਮੇਨ ਗੱਲ ਆ ਨਾ ਇਹਦਾ ਕੱਟ ਆ ਜਿਹੜਾ, ਕੱਟ ਬੜਾ ਕਮਾਲ ਦਾ, ਟੇਢੇ ਕੱਟ ਚ ਆ ਗਈ। ਲੈ ਚੱਲ, ਲੈ ਚੱਲ, ਇਧਰਲੇ ਬੰਨੇ ਲੈ ਚੱਲ।
ਲੈ ਗੁਰੀ ਖੜ ਦੇ ਸਿੰਘ, ਹੁਣ ਆਪਾਂ ਉੱਥੇ ਹਿਲਾਉਂਦੇ ਸੀਗੇ ਪੂਰੀ ਲਿਆ ਕੇ, ਇੱਧਰਲਾ ਸਿੰਗ ਰਹਿ ਗਿਆ ਤੇ ਆ ਵੀ ਹਲਦਾ ਤੇ ਆ ਵੀ ਹਲਦਾ।
ਠੀਕ ਹੈ ਗੱਲ। ਤੇ ਆਹ ਸਿੰਗ ਵੀ ਹਲਦਾ।
ਹਾਂ,
ਲੈ ਚੱਲਦੇ ਆ ਨਾ ਇਧਰਲੇ ਬੰਨੇ ਦੀ ਲੈ ਚੱਲ, ਪਰਲੇ ਬੰਨੇ ਦੀ ਕੱਢ ਲਾ। ਤੇ ਬਾਕੀ ਕੁਆਲਿਟੀ ਕਰ ਸਕਦੇ ਹੋ ਚੈੱਕ, ਮੰਨ ਲਓ ਟੇਢੇ ਕੱਟ 'ਚ ਹੀ ਆ ਗਈ।
ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈ
ਤੇ ਬਾਕੀ ਸਮੀ ਪਲੀ ਚੰਗੀ ਆ, ਦੰਦੋਂ ਰਹੂਗੀ ਖੀਰੀ। ਉਮਰ ਦਾ ਆਈਡੀਆ ਜਾਂ ਕੀ ਰਹੂਗਾ ਜੀ?
ਬਸ, 2 ਕੁ ਸਾਲ ਹੈਗੀ, ਮਹੀਨਾ ਵੀ ਦਿਨ ਘੱਟ ਹੋ, ਦੰਦੋਂ ਖੀਰੀ ਹੈ ਉਹ ਤਾਂ ਅਗਲਾ ਹਨਾ ਆਪੀ ਜੱਜਮੈਂਟ ਕਰ ਲੇ।
ਠੀਕ ਹੈ ਗੱਲ, ਠੀਕ ਹੈ ਗੱਲ। ਹਾਂ ਉਮਰ ਕਿਉਂਕਿ ਬਾਈ ਵਰਗੇ ਵੀ ਮੈਂ ਕਹੂੰਗਾ ਵੀ ਖਰੀਦ ਕੇ ਲੈ ਕੇ ਆਉਂਦੇ ਆ ਨਾ, ਬਾਈ ਹੋਰਾਂ ਨੇ ਵੀ ਖਰੀਦੀਆਂ ਪਈਆਂ, ਤੇ ਉਮਰ ਦਾ ਜ਼ਿਆਦਾ ਆਈਡੀਆ ਤੁਸੀਂ ਲਾਉਣਾ।
ਹੂੰ ਬਾਈ, ਥੋੜਾ ਜਿਹਾ ਤਲਿਆਰੇ ਦਾ ਮੰਨਦੀ ਆ ਇਹ।
ਆ ਲੈ ਚੱਲ, ਲੈ ਚੱਲ, ਕੋਈ ਗੱਲ ਨਹੀਂ। ਮੇਨ ਗੱਲ ਹੁੰਦੀ ਆ ਮੈਂ ਕਹੂੰਗਾ ਵੀ ਦੰਦਾਂ ਦੀ, ਦੰਦੋਂ ਤੁਹਾਨੂੰ ਖੀਰੀ ਮਿਲੂਗੀ।
ਹਾਂ, ਥੋੜਾ ਜਿਹਾ ਡਰ।
ਇਹਨਾਂ ਤੁਹਾਨੂੰ ਇੱਥੇ ਤੋਂ ਰੋਕ ਕੇ ਚੈੱਕ ਕਰਾ ਦੇਣਾ ਫੇਸ ਕੁਆਲਿਟੀ, ਤੇ ਸਿੰਗ ਤੁਹਾਨੂੰ ਚੈੱਕ ਕਰਾ ਤੇ ਵੀ ਦੋਨੇ ਸਿੰਗ ਹਲਦੇ ਆ। ਨਾਲ ਨਾਲ ਨੀਲੀ ਰਾਵੀ ਆ ਗਈ ਟੇਢੇ ਕੱਟ 'ਚ, ਤੇ ਨਾਲ ਨਾਲ ਕਹੂੰਗਾ ਆ ਗਈ ਮੀਣੀ, ਤੇ ਨਾਲ ਨਾਲ ਕਹੂੰਗਾ ਧਿਆਨ ਇਹ ਦੰਦੋਂ ਖੀਰੀ ਆ ਗਈ ਹੈ ਨਾ।
ਹਾਂਜੀ ਬਾਈ,
ਆ ਦੰਦੋਂ ਵੀ ਖੀਰੀ ਥੋੜਾ ਰੱਸੇ ਦੀ ਮੰਨਦੀ ਆ, ਮੈਂ ਕਹੂੰਗਾ ਔਲ ਜੀ ਮੰਨਦੀ ਆ।
ਆ ਮੈਂ ਤਲਿਆਰਾ ਪਾਤਾ ਤਾਂ ਕਰਕੇ ਥੋੜਾ ਜਿਹਾ ਮੰਨਦੀ ਹੈ।
ਠੀਕ ਹੈ ਗੱਲ। ਆ ਲੈ ਚੱਲ, ਲੈ ਚੱਲ, ਇਧਰਲੇ ਬੰਨੇ ਲੈ ਚੱਲ। ਉਮਰ ਬਾਈ ਨੇ ਦੱਸਤੀ ਵੀ 2 ਸਾਲ ਤੋਂ ਅੰਦਰ ਹੀ ਆ, ਉੱਤੇ ਨਹੀਂ ਹੈਗੀ। ਤੇ ਬਾਕੀ ਕੁਆਲਿਟੀ ਚੰਗੀ ਆ, ਥਣ ਸਿੰਗਲ ਚਾਰ ਨੇ। ਤੇ ਸਭ ਤੋਂ ਖਾਸ ਗੱਲ ਇਹਦੀ ਇਹ ਆ ਵੀ ਚੰਗੀ ਸਮੀ ਪਲੀ ਆ, ਲਿੱਸੀ ਲਾਵੀਂ ਨਹੀਂ ਹੈਗੀ ਕਿਸੇ ਵੀ ਪੱਖ ਤੋਂ। ਤੇ ਇੱਥੋਂ ਕਰਦੀ ਬਾਈ ਉਰਲੇ ਬੰਨੇ, ਇੱਥੋਂ ਕੁਆਲਿਟੀ ਚੈੱਕ ਕਰ ਸਕਦੇ ਹੋ, ਲੰਬੀ ਲੰਬੀ ਚੈੱਕ ਕਰਾ ਦੂੰਗਾ ਤੁਹਾਨੂੰ ਹਰੇਕ ਪੱਖ ਤੋਂ।
ਝੋਲੀ ਦਿਖਾ ਪਹਿਲਾਂ ਗੁਰੀ ਇਹਦੀ।
ਤੇ ਖਾਸ ਗੱਲ ਆ ਗਈ ਥੱਲਿਓਂ ਥਣ ਮੰਨ ਲਓ ਵੀ ਸਿੰਗਲ ਚਾਰ ਹੀ ਰਹਿਣਗੇ। ਤੇ ਬਾਕੀ ਇੱਥੇ ਤੋਂ ਚੈੱਕ ਕਰ ਸਕਦੇ ਹੋ, ਫੇਸ ਕਰ ਦਿਓ ਜੀ ਉਰਲੇ ਬੰਨੇ।
ਇਹ ਇੱਥੋਂ ਕਰ ਸਕਦੇ ਹੋ ਚੈੱਕ। ਕਿੰਨੇ ਪੈਸੇ ਧਿਆਨ ਇਹਦੇ?
ਇਹਦਾ ਬਾਈ 55,000।
55,000।
ਹਾਂ, ਉਹ ਚੋਂ ਮਾਨਤਾਨ ਕਰ ਦਾਂਗੇ। ਐ ਲਾ ਲਓ ਵੀ ਕੱਟੀ ਤਾਂ ਦੁੱਧ ਰਲਣ ਵਾਲੀ ਹੈਗੀ, ਮਹੀਨਾ ਵੀ ਦਿਨ ਕੋਈ ਸਾਂਭ ਕੇ ਹਨਾ AI ਕਰਾ ਸਕਦਾ ਜੀ, ਤਾਰਾਂ ਦੇ ਸਕਦੀ ਹੈ।
ਠੀਕ ਆ ਗੱਲ। ਆ ਉਹੀ ਗੱਲ ਆ ਵੀ ਦੁੱਧ ਰਲਣ ਦੇ ਬਿਲਕੁਲ ਕਾਬਲ ਆ। ਤੁਹਾਨੂੰ ਇਹ ਮੰਨ ਲਓ ਵੀ 2 ਤੋਂ 4 ਗੱਟੇ ਫੀਡ ਦੇ ਪਾ ਕੇ ਤਿਆਰੀ ਵਾਲਾ ਕੰਮ ਹੀ ਆ। ਤੇ ਬਾਕੀ ਤੁਹਾਨੂੰ ਹੁਣ 2 ਨੰਬਰ ਵਾਲੀ ਦਿਖਾ ਦਿੰਦੇ ਆ, ਇੱਥੋਂ ਕਰ ਸਕਦੇ ਹੋ ਬਾਡੀ ਬੂਡੀ ਚੈੱਕ। ਤੋਰ ਦੇ ਧਿਆਨ ਖੋਲ ਕੇ ਲੈ, ਇੱਥੋਂ ਕਰਾ ਦੇ ਲੱਭੀ ਚੈੱਕ, ਸਾਰੀਆਂ ਨਿਸ਼ਾਨੀਆਂ ਮਾਰਕ ਕਰਦੀ ਆ A ਤੋਂ Z ਤੱਕ, ਬੂਥ ਤੋਂ ਲਾ ਕੇ।
ਇਹਦੀ ਵੀ ਬਾਈ ਖੜਨੀ ਜਮਾ ਮੇਲੇ ਵਾਲੀ ਆ, ਸਾਰੇ ਕਰੈਕਟਰ ਪੂਰੇ ਕਰਦੀ ਆ। ਗੋਲ ਸਿੰਗ ਦੀ ਆ, ਸਿੰਗ ਹੁਣੀ ਮੋੜਦੀ ਆਉਂਦੀ ਆ।
ਠੀਕ ਹੈਗਾ। ਇਹ ਮੰਨ ਲਓ ਪਤਲੇ ਸਿੰਗ 'ਚ ਹੀ ਆ ਗਈ ਹੈ ਨਾ।
ਮੂੰਹ ਮੱਥੇ ਦੀ, ਹਾਂ, ਮੂੰਹ ਮੱਥੇ ਦੀ ਸੋਹਣੀ ਆ, ਚਾਰੇ ਪੈਰ ਸੂਲ ਤੇ ਨਿਸ਼ਾਨ ਜਮਾ ਓਕੇ ਆ ਇਹਦਾ।
ਠੀਕ ਹੈ ਗੱਲ, A to Z ਨਿਸ਼ਾਨੀਆਂ ਪੂਰੀਆਂ ਕਰਦੀ ਆ। ਆ ਲੈ ਚੱਲ, ਥੋੜਾ ਰੱਸੇ ਦਾ ਮੰਨਦੀ ਆ ਨਾ। ਸਮੀ ਸੁਮੀ ਤਾਂ ਫੁੱਲ ਆ ਇਹਦਾ ਨਾ, ਐਨ ਪਈ ਆ ਜਮਾ ਗੋਲ ਜਿਹਾ ਹੈਗਾ ਨਾ, ਸੇਠਾਂ ਦਾ ਸਰਾਣਾ ਹੁੰਦਾ ਨਾ।
ਬਹੁਤ ਸੋਹਣੀ ਹੋਈ ਆ ਬਾਈ ਕੱਟੀ,
ਇੱਥੇ ਰੋਕ ਜਮਾ।
ਸਰਾਣੇ ਨਾਲ ਦੀ ਹੈ।
ਕਿੰਨੀ ਕੁ ਉਮਰ ਹੈ ਇਹਦੀ?
ਇਹਦੀ ਹੋ ਗਈ ਬਈ 15-16 ਮਹੀਨੇ।
15 16। ਇੱਥੋਂ ਲੱਭੀ ਸਾਈਡ ਤੋਂ ਕਰਾ ਦੀ ਚੈੱਕ।
ਹਾਂ,
15 ਤੋਂ 16 ਮਹੀਨੇ ਦੇ ਲਗਭਗ ਆ ਵੀ ਸਾਂਭ ਚੋਂ ਪੂਰੀ ਚਵਾਈ ਆ ਨਾ।
ਇਹ ਬਾਈ ਦੋ ਕੱਟੀਆਂ ਇੱਕੋ ਹੀ ਘਰੋਂ ਆਈਆਂ ਨੇ, ਵਧੀਆ ਸਮੀਆਂ ਹੋਈਆਂ ਨੇਗੀਆਂ।
ਠੀਕ ਆ ਗੱਲ। ਇੱਥੋਂ ਲੱਭੀ ਸਾਰੀ ਦਿਖਾ ਦੀ।
ਤੀਜੇ ਨੰਬਰ ਵਾਲੀ ਤੇ ਦੂਜੇ ਨੰਬਰ ਵਾਲੀ।
ਲੈ ਚੱਲ ਬਈ ਇੱਧਰ ਅੰਦਰਲੇ ਬੰਨੇ ਆ, ਲੈ ਚੱਲ, ਲੈ ਚੱਲ ਅੰਦਰਲੇ ਬੰਨੇ ਲੈ ਚੱਲ। ਮਾਰਕਿੰਗ ਇਹ ਤੇ ਐਨ ਆ ਗਈ ਪੂਰੀ, ਕਿਤੇ ਬੋਡੀ ਤੇ ਮਾਰਕਿੰਗ ਟੁੱਟਵੀਂ ਨਹੀਂ ਹੈਗੀ ਕਿਤੇ ਵੀ, ਐਨ ਫਿੱਟ ਫਿੱਟ ਜੀ ਆ ਗਈ।
ਪੂਰੀ ਐਕਟਿਵ ਹੈ।
ਤੇ ਬਾਕੀ ਉਮਰ ਕਿੰਨੀ ਦੱਸਿਆ? 15 ਮਹੀਨੇ ਆ, 15 ਮਹੀਨੇ ਦੇ ਲਗਭਗ ਉਮਰ ਆ।
15 ਮਹੀਨੇ ਹੈ ਬਈ।
ਤੇ ਬਾਕੀ ਇੱਥੋਂ ਗੋਲ ਹੈ ਪੂਰਾ ਬੜਾ ਐਨ ਪਿਆ ਜਮਾ। ਤੇ ਬਾਕੀ ਥੱਲਿਓਂ ਜ਼ਰੂਰ ਕਰਾ ਲਿਆ ਕਰ ਚੈੱਕ।
ਆ ਦੇਖ ਬਾਈ, ਝੋਲੀ ਦੇਖ ਬਾਈ।
ਤੇ ਇੱਥੋਂ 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 ਚੈੱਕ ਕਰਾ ਦੀ ਕੁਆਲਿਟੀ ਕੁਆਲਿਟੀ। ਤੇ ਇੱਥੋਂ ਬਈ ਐਂ ਨੂੰ ਕਰਦੇ, ਇੱਥੋਂ ਲੱਭੀ ਕਰਾ ਦੀ ਸਾਈਡ ਤੋਂ ਚੈੱਕ। ਖਾਣ ਪੀਣ ਦੀ ਖੁੱਲੀ ਆ ਪੂਰੀ ਹੈ ਨਾ, ਖਾਣ ਪੀਣ ਦੀ ਫੁੱਲ ਖੁੱਲੀ ਆ।
ਬਾਹਲੀ ਬਾਈ, ਇਹਦਾ ਮੂੰਹ ਨਹੀਂ ਚੱਕਦੇ ਹੋਣੀ ਬਸ।
ਇਹਦਾ ਕੱਲੀ ਦਾ ਰੇਟ ਕੀ ਰਹੂਗਾ ਧਿਆਨ ਦੋ ਦਾ?
40,000 ਰੁਪਏ ਰਹੂ ਬਾਈ ਇਹਦਾ ਰੇਟ। ਹਾਂ,
40,000 ਇਹਦਾ ਕੱਲੀ ਦਾ। ਤੇ ਇੱਕ ਆਹ ਨਾਲ ਵਾਲੀ ਦਾ ਕੀ?
ਨਾਲ ਵਾਲੀ ਬਾਈ ਤੀਜੇ ਨੰਬਰ ਵਾਲੀ ਸੇਮ ਇਹਦੀ ਕਾਪੀ ਹੈ, ਰੇਟ ਇਹਦਾ ਵੀ 40,000 ਹੋਊਗਾ।
ਠੀਕ ਆ ਜੀ,
ਦੋਨੇ ਇੱਕ ਘਰੋਂ ਆਈਆਂ ਨੇ, ਸਮੀਆਂ ਬੜੀਆਂ ਬਹੁਤ ਨੇਗੀਆਂ।
ਠੀਕ ਆ। ਜੋੜੇ ਚੋਂ ਕਰਦਾ ਕੰਸੈਸ਼ਨ ਜੇ ਕੋਈ ਇਕੱਠੇ ਲੈਂਦਾ।
ਜੋੜੇ ਚੋਂ ਕਰ ਦਾਂਗੇ ਬਾਈ ਜੇ ਕੋਈ ਜੋੜਾ ਲਊਗਾ। ਹਾਂ, ਇਹਦੀ ਬਾਈ ਬਸ ਮਹੀਨਾ ਵੀਹ ਦਿਨ ਛੋਟੀ ਹੋਊਗੀ ਉਹਦੇ ਨਾਲੋਂ।
ਇਹਦੀ ਉਮਰ ਕਿੰਨੀ ਕੁ ਹੋਊਗੀ? ਠੀਕ ਆ ਗੱਲ, ਇਹ
ਮਾਰ ਕੇ ਇਹਦੇ ਵੀ ਓਕੇ ਨੇ, ਇਹਦੇ ਵੀ ਸੂਲ ਤੇ ਨਿਸ਼ਾਨ ਹੈਗਾ, ਇਹਦੇ ਤਾਂ ਦੋ ਥਣ ਵੀ ਬੱਗੇ ਨੇ, ਆਪਾਂ ਦਿਖਾ ਦਾਂਗੇ।
ਠੀਕ ਆ ਗੱਲ ਆ।
ਹਾਂ, ਇਹਨੂੰ ਓਕੇ
ਲੈ ਚਲੋ ਉਧਰਲੇ ਬੰਨੇ, ਤੇ ਥਣ ਵੀ ਤੁਹਾਨੂੰ ਚੈੱਕ ਕਰਾ ਦਾਂਗੇ ਅੰਦਰਲੇ ਬੰਨੇ। ਤੇ ਉਮਰ ਇਹਦੀ ਬਾਈ ਕਹਿੰਦਾ ਇਹ ਮੰਨ ਲਓ ਵੀ ਇਹ ਤੋਂ ਮਹੀਨਾ ਕੁ ਘੱਟ ਹੀ ਹੋ ਸਕਦੀ ਆ, ਵੱਧ ਨਹੀਂ ਹੈਗੀ। ਇੱਥੇ ਰੋਕ ਦੂ ਬਾਈ, ਇਹ ਇੱਥੋਂ ਕਰਾ ਦੀ ਲੱਗੀ ਚੈੱਕ ਫੇਸ ਤੋਂ ਲਾ ਕੇ, ਕਿਉਂਕਿ ਚਾਨਣ ਵਿੱਚ ਥੋੜਾ ਜਿਹਾ ਕਲੀਅਰ ਆ ਜਾਂਦੀ ਆ।
ਇਹ ਇਹਦਾ ਬਹੁਤ ਠੰਡੀ ਸੀਲ ਹੈ, ਤਾਂ ਜਿੱਥੇ ਮਰਜ਼ੀ ਖੜਾ ਦਈਏ,
ਇਹ ਕਰ ਲੈ, ਕਰ ਲੈ, ਉਰਲੇ ਉਰਲੇ ਬੰਨੇ ਕਰ ਲੈ ਫੇਸ।
ਜਿੱਥੇ ਮਰਜ਼ੀ ਖੜਾ ਲਈ ਇਹਨੂੰ, ਤਾਂ ਸੀਲ ਵਾਲੀ ਆ।
ਇਹ ਇੱਥੋਂ ਇੱਥੋਂ ਕਰਾ ਦੇ, ਅੱਖ ਉੱਖ ਕਰਾ ਦੀ ਚੈੱਕ ਇੱਥੋਂ, ਐਨ ਆ ਗਈ ਪ੍ਰੋਪਰ ਕਹੂੰਗਾ। ਇਹ ਇੱਥੋਂ ਕਰਾ ਦੇ ਚੈੱਕ, ਇੱਥੋਂ ਫੇਸ ਕੁਆਲਿਟੀ।
ਬਰੀਕ ਸਿੰਗ ਦੀਆਂ ਨੇ ਗੁਰੀ, ਜਮਾ ਕੋਈ ਸਿੰਗ ਵੱਡੇ ਨਹੀਂ ਹੈਗੇ, ਕੁੰਡੇ ਕਰਨ ਲੱਗ ਗਈਆਂ ਹੁਣ।
ਠੀਕ ਹੈ ਗੱਲ, ਠੀਕ ਹੈ ਗੱਲ। ਲੈ ਚੱਲ ਬਈ ਉਧਰਲੇ ਬੰਨੇ। ਤੇ ਸਮੀ ਸੁਮੀ ਇਹ ਵੀ ਚੰਗੀ ਆ ਨਾ, ਜਾਨ ਜੂਨ ਇਹ ਚ ਵੀ ਚੰਗੀ ਆ।
ਜਮਾ ਓਕੇ ਨੇ ਬਾਈ,
ਤੇ ਸ਼ੂ ਤੋਂ ਲਾ ਕੇ ਨਿਸ਼ਾਨ ਆ ਗਿਆ ਹਰੇਕ ਪੱਖ ਤੋਂ, ਕਹੂੰਗਾ 100 ਦੀ 100 ਆ ਗਈ। ਤੇ ਜਿਹੜਾ ਭਰਾ ਲੈ ਕੇ ਜਾਂਦਾ ਉਹ ਮੈਂ ਕਹੂੰਗਾ ਜੇ ਆਪਦੀ ਫੁੱਲ ਤਸੱਲੀ ਕਰਕੇ ਲੈ ਜਾਓ, ਚਾਹੇ ਲਵੇ ਆ ਕੇ ਦੇਖ ਕੇ ਲੈ ਜਾਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਥਣ ਦਿਖਾ ਦੇ ਇੱਥੇ ਬਾਈ ਕਹਿੰਦਾ ਬੱਗੇ ਆ ਗਏ ਦੋ, ਆ ਗਏ ਇੱਧਰਲੇ ਪਾਸੇ ਵਾਲੇ।
ਦੋ ਥਣ ਵੱਡੇ।
ਤੇ ਇੱਥੋਂ ਇੱਥੋਂ ਕਰਾ ਦੀ ਚੈੱਕ, ਬੱਗੇ ਆ ਗਏ ਥੱਲਿਓਂ ਤੇ ਸ਼ੂ ਤੇ ਨਿਸ਼ਾਨ ਆ ਗਿਆ। ਤੇ ਇੱਥੋਂ ਸਾਈਡ ਤੋਂ ਕਰਾ ਦੇ ਕੁਆਲਿਟੀ ਚੈੱਕ। ਇਹ ਇੱਥੋਂ ਮਾਰਦੀ ਕੈਮਰਾ। ਇਹਦਾ ਵੀ 40 ਤੇ ਆਹ ਨਾਲ ਵਾਲੀ ਦਾ ਵੀ ਕਹੂੰਗਾ 40 ਹਨਾ।
ਹਾਂਜੀ ਬਾਈ, ਕਰ ਦਾਂਗੇ ਬਾਈ ਜੇ ਕੋਈ ਜੋੜਾ ਲੈਂਦਾ।
ਇਹ ਜੋੜੇ 'ਚ ਹੋ ਜੂ ਕੰਸੈਸ਼ਨ ਕੋਈ? ਠੀਕ ਹੈ ਗੱਲ। ਜੇ ਕੋਈ ਸੱਜਣ ਜੋੜਾ ਲੈਂਦਾ ਨਾ, ਇਹ ਆਹ ਦੋ ਕੱਟੀਆਂ ਆ ਗਈਆਂ, ਇੱਕ ਤਾਂ ਆਹ ਆ ਗਈ ਇੱਧਰਲੇ ਬੰਨੇ, ਸਮੀ ਪਲੀ 15 ਮਹੀਨਿਆਂ ਦੇ ਲਗਭਗ ਆ। ਤੇ ਆਹ ਬਾਈ ਕਹਿੰਦਾ ਇਹ ਤਾਂ ਮਹੀਨਾ ਖੰਡ ਛੋਟੀ ਹੋਊਗੀ। ਇਹ ਜੋੜੇ ਦਾ 80,000 ਹੈ, ਮਾਨਤਾਨ ਜੋੜੇ 'ਚ ਹੋ ਜਾਊਗਾ। ਤੇ ਮੀਣੀ ਦਾ ਕਿੰਨਾ ਦੱਸਿਆ ਜੀ?
ਮੀਣੀ ਦਾ ਬਾਈ 55,000।
ਆ ਮੀਣੀ ਦਾ ਆ ਗਿਆ 55,000। ਸਾਰੀਆਂ ਨਿਸ਼ਾਨੀਆਂ ਚੈੱਕ ਕਰਾ ਦੂੰਗਾ A ਤੋਂ Z ਤੱਕ। ਸਮੀਆਂ ਬਲੀਆਂ ਕੱਟੀਆਂ ਆ ਗਈਆਂ ਤੇ ਇੱਕ ਆ ਗਈ ਕੱਟੀ, ਇਹਦਾ ਨੰਬਰ ਆ ਗਿਆ ਚੌਥਾ।
ਚੌਥਾ ਬਾਈ।
ਅੱਖਾਂ 'ਚ ਜਵਾਬ ਚੰਗੇ ਆ, ਮੱਥਾ ਬੱਲਾ ਆ ਗਿਆ ਤੇ ਬਾਕੀ ਨਿਸ਼ਾਨ ਸਾਰੇ ਹੈਗੇ ਨੇ।
ਬਾਈ ਮੂੰਹ ਜਮਾ ਪਤਲਾ ਹੈਗਾ, ਮੂੰਹ ਜਮਾ ਠੀਕ ਆ, ਹੱਡ ਪੈਰ ਦੀ ਬਾਹਲੀ ਖੁੱਲੀ ਹੈਗੀ, ਥਣ ਝੋਲੀ ਦੀ।
ਠੀਕ ਆ ਗੱਲ। ਲੈ ਚੱਲ, ਲੈ ਚੱਲ, ਇੱਧਰਲੇ ਬੰਨੇ ਲੈ ਚੱਲ। ਇਹਦੀ ਉਮਰ ਕਿੰਨੀ ਕੁ ਰਹੂਗੀ ਬਾਈ?
ਇਹਦੀ ਵੀ 18-19 ਮਹੀਨੇ ਹੈਗੀ ਆ।
18-19 ਮਹੀਨੇ ਲਗਭਗ।
ਹਾਂ, ਬਾਹਲੀ ਵੱਡੀ ਮੱਝ ਬਣਨਾ ਬਾਈ ਇਹਨੇ, ਹੱਡ ਪੈਰ ਤੋਂ ਪਤਾ ਲੱਗਦਾ ਇਹਦਾ ਪਿੱਠ ਪੂੜਾ ਖੁੱਲਾ ਬਹੁਤ ਹੈ।
ਠੀਕ ਹੈ, ਜੇ ਕਹੂੰਗਾ ਕਿਸੇ ਕੇਅਰ ਵਾਲੇ ਭਰਾ ਕੋਲ ਜਾਂਦੀ ਹੈ ਨਾ।
ਹਾਂਜੀ ਬਾਈ, ਇਹ ਵੀ 5-6 ਮਹੀਨੇ ਸਾਂਭਣ ਦੀ ਦੇਰ ਹੈ, ਇਹ ਵੀ ਝੋਟੀ ਬਣ ਜਾਊਗੀ, 6 ਮਹੀਨਿਆਂ ਨੂੰ ਬਣ ਜਾਊਗੀ।
ਠੀਕ ਆ, ਇੱਥੋਂ ਲੱਭੀ ਫੇਸ ਤੇ ਮਾਰਦੀ, ਸ਼ਕੀਨ ਸਕੂਨ ਫੁੱਲ ਆ ਨਾ।
ਸਿੰਗੀ ਵਾਲੀ ਬਾਈ ਕੁੰਡੀ ਕਰਦੀ ਹੁੰਦੀ ਆ, ਲੈ ਗੋਲ ਸਿੰਗ ਆ ਜਮੀ, ਦੋਨੇ ਅੱਖਾਂ 'ਚ ਜਵਾਬ ਹੋਊਗਾ ਬਾਈ।
ਅੱਖਾਂ ਦੋਵੇਂ ਆ ਗਈਆਂ ਇਹਦੀਆਂ। ਇਹ ਇੱਥੋਂ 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 ਮਾਰਦੀ ਲੱਭੀ, ਆ ਵੀ ਚੈੱਕ ਕਰਾ ਦੀ ਤੇ ਉਧਰਲੇ ਪੱਖ ਤੋਂ ਵੀ ਚੈੱਕ ਕਰਾ ਦੀ। ਲੈ ਚੱਲ, ਲੈ ਚੱਲ, ਉਧਰਲੇ ਬੰਨੇ ਲੈ ਚੱਲ। ਐਕਟਿਵ ਤਾਂ ਪੂਰੀ ਆ ਨਾ, ਐਕਟਿਵ ਤਾਂ ਫੁੱਲ ਆ ਲੱਭੀ।
ਪੂਰੀ ਬਾਈ।
ਲੱਗਦੀ ਮੈਨੂੰ ਜੀ ਖੜੀ ਆ ਜਮਾ, ਝੋਲੀ ਫੁੱਲ ਆ ਥੱਲੋਂ ਹਨਾ, ਝੋਲੀ ਫੁੱਲ ਤੇ ਪੂੰਛ ਦਿਖਾਊਂਗਾ ਤੁਹਾਨੂੰ, ਜਮੀ ਬਰੀਕ ਆ ਗਈ ਤੇ ਪੰਜ ਪੰਜ ਗੰਢਾਂ ਦੇ ਦਿਓ, ਬਰੀਕ ਪੂੰਛ ਆ ਗਈ ਜਮਾ।
ਝੋਲੀ ਬਹੁਤ ਆ ਬਾਈ ਇਹਨਾਂ ਦੀ, ਲੰਮੀ ਪੂਛ ਦੀ ਆ ਬਾਈ।
ਤੇ ਝੋਲੀ ਜ਼ਰੂਰ ਦਿਖਾ ਦੀ ਇੱਧਰ ਬੰਨੇ ਜਾ ਕੇ, ਬੋਚ ਕੇ ਬੋਚ ਕੇ ਬੋਚ ਕੇ। ਤੇ ਇੱਥੋਂ ਇੱਥੋਂ ਕਰਾ ਦੀ ਚੈੱਕ, ਬੋਚ ਕੇ ਚੱਲ ਘਣਾ ਤੇਰੇ ਕੋਲ ਥੋੜੀ ਜਿਹੀ ਇੱਥੋਂ ਕਰਾ ਦੀ ਚੈੱਕ, ਕਿਉਂਕਿ ਮੇਨ ਗੱਲ ਥਣਾਂ ਦੀ ਹੁੰਦੀ ਆ, ਸਿੰਗਲ ਚਾਰ ਹੀ ਰਹਿਣਗੇ ਤਕਰੀਬਨ ਸਾਰੀਆਂ ਦੇ।
ਹਾਂਜੀ ਬਾਈ। ਗੁਰੀ, ਇਹ ਕੱਟੀ ਦੀ ਹੋਰ ਖਾਸੀਅਤ ਹੈ, ਇੱਕ ਤਾਂ ਇਹਦਾ ਆ ਪਿੱਠ ਪੁੜਾ ਵਾ ਖੁੱਲਾ, ਸਿੰਗਲ ਹੱਡੀ ਦੀ ਆ, ਵੱਡੀ ਕੁੱਖ ਦੀ, ਲੰਮੀ ਪੂਛ, ਪਤਲੀ ਪੂਛ, ਲੰਮੀ ਪੂਛ, ਹਾਂ ਜਮਾ ਬਰੀਕ ਆ ਗਈ।
ਠੀਕ ਆ ਗੱਲ। ਇਹਦਾ ਕੀ ਰੇਟ ਰੂ? ਹਾਂਜੀ, ਠੀਕ ਹੈ ਜੀ। ਤੇ ਆ ਗਈ ਜਮਾ ਬਰੀਕ, ਲੈ ਬਰੀਕ ਜਮਾ ਹੀ।
ਇਹ ਚ ਖਾਸੀਅਤਾਂ ਬਹੁਤ ਨੇਗੀਆਂ। ਕਈ ਭਰਾ ਕਹਿੰਦੇ ਨੇ ਵੀ ਚਾਰੇ ਪੈਰ ਚਿੱਟੇ ਚਾਹੀਦੇ ਨੇ, ਇਹ ਪਾਕਿਸਤਾਨੀ ਟੱਚ ਚ ਆ ਗਈ, ਮੱਥੇ ਬੱਲ ਆ ਗਿਆ, ਅੱਖ ਬਿੱਲੀ ਆ ਗਈ, ਲੰਮੀ ਪੂਛ, ਸਿੰਗੀ ਗੋਲ, ਇਹ ਚ ਕਈ ਚੀਜ਼ਾਂ ਹੈਗੀਆਂ ਨੇਗੀਆਂ, ਮਤਲਬ ਆਪਾਂ ਪੈਰਾਂ ਨੂੰ ਨਹੀਂ ਮੰਨ ਸਕਦੇ।
ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਜੀ, ਠੀਕ ਹੈ ਗੱਲ। ਇਹ ਕਿੰਨੇ ਕਿੰਨੇ ਪੈਸੇ ਇਹਦੇ?
ਇਹਦਾ ਬਾਈ 35,000 ਲਵਾਂਗੇ ਜਮਾ।
ਇਹਦਾ ਬਾਈ ਕਹਿੰਦਾ ਲਵਾਂਗੇ 35,000। ਤੇ ਕੁਆਲਿਟੀ ਇੱਥੇ ਤੋਂ ਚੈੱਕ ਕਰ ਸਕਦੇ ਹੋ, ਫੇਸ ਕੁਆਲਿਟੀ ਤੋਂ ਲਾ ਕੇ, ਅੱਖਾਂ ਤੋਂ ਲਾ ਕੇ ਤੇ ਬਾਕੀ ਮਾਰਕਿੰਗ ਤੋਂ ਲਾ ਕੇ। ਕਿੰਨੇ ਦਾ? 35 ਲੈ ਲਓ।
35,000 ਬਾਈ ਚੌਥੇ ਨੰਬਰ ਵਾਲੀ ਦਾ
ਇਹਦਾ ਬਾਈ ਕਹਿੰਦਾ 35 ਲੈ ਲਾਂਗੇ। ਆਹ ਕੱਟੀਆਂ ਦਾ ਲਵਾਂਗੇ ਜੋੜੇ ਦਾ 40 40, ਕਨਸੈਸ਼ਨ ਜੋੜੇ 'ਚ ਹੋ ਜਾਊਗਾ। ਕੱਟੀਆਂ ਚਾਰ ਦਿਖਾਤੀਆਂ, ਪਰ ਤੁਹਾਨੂੰ ਦਿਖਾਤੀਆਂ ਚਾਰ ਹੀ ਕਮਾਲ ਦੀਆਂ ਸਮੀਆਂ ਬਲੀਆਂ।
ਹੋ ਜੂਗਾ ਬਾਈ।
ਨੰਬਰ ਬੋਲ ਦਿਓ ਜੀ।
ਨੰਬਰ ਬਾਈ 97815 64412, 64412।
ਹਾਂਜੀ, 97815 64412 ਬਾਈ ਦਾ ਨੰਬਰ ਆ। ਇੱਕ ਆ ਮੀਣੀ ਦਿਖਾਤੀ ਤੇ ਬਾਕੀ ਇੱਧਰਲੇ ਬੰਨੇ ਦਿਖਾਤੀਆਂ ਤਿੰਨ ਕੱਟੀਆਂ ਤੁਹਾਨੂੰ, ਟੋਟਲ ਚਾਰ ਨਗ ਦਿਖਾਤੇ ਬਾਈ ਕੋਲੇ। ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।